ਮੰਮਾ, ਰੋਟੀ ਦੇ ਦੇ।
ਦਿੰਨੀ ਆ ਮੇਰੇ ਪੁੱਤ, ਤੂੰ ਬੈਠ, ਮੈਂ ਹੁਣੀ ਲੈ ਕੇ ਆਈ ਰੋਟੀ ਤੇਰੇ ਵਾਸਤੇ। ਲੈ ਮੇਰਾ ਪੁੱਤ, ਖਾ ਲੈ ਰੋਟੀ। ਟਾਈਮ ਨਾਲ ਰੋਟੀ ਖਾ ਲਿਆ ਕਰ, ਊਈਂ ਨਾ ਬਾਹਰ ਭੱਜਿਆ ਫਿਰਿਆ ਕਰ, ਠੀਕ ਹੈ? ਮੇਰਾ ਲਾਡਲਾ ਪੁੱਤ ਹੈ ਤਾਂ। ਆ ਜਾ ਪੁੱਤ, ਨਹਾ ਲੈ।
ਆਇਆ ਬੇਬੇ।
ਆ ਗਿਆ ਮੇਰਾ ਪੁੱਤ ਨਹਾ ਕੇ? ਆ ਜਾ, ਤੇਰੇ ਸਿਰ 'ਚ ਤੇਲ ਲਾਵਾਂ। ਹੁਣ ਤੇਰਾ ਧਿਆਨ ਮੈਂ ਰੱਖਦੀ ਆ ਨਾ, ਵੱਡੇ ਹੋ ਕੇ ਤੈਂ ਹੀ ਮੇਰਾ ਧਿਆਨ ਰੱਖਣਾ ਹੈ। ਰੱਖੇਂਗਾ ਨਾ ਮੇਰਾ ਧਿਆਨ?
ਹਾਂ ਬੇਬੇ, ਮੈਂ ਰੱਖੂੰਗਾ। ਮੈਂ ਨਾਲ ਇਹੋ ਜਿਹਾ ਕੰਮ ਵੀ ਨਹੀਂ ਕਰੂੰਗਾ ਜਿੱਥੋਂ ਤੈਨੂੰ ਦੁੱਖ ਆਵੇ।
ਮੇਰਾ ਲਾਡਲਾ ਪੁੱਤਰ ਹੈ ਤੂੰ। ਉੱਠ ਮੇਰਾ ਪੁੱਤ, ਆਜਾ ਰੋਟੀ ਖਾ ਲੈ ਘਰੇ, ਉੱਠ ਘਰੇ ਚੱਲੀਏ। ਆ ਜਾ ਮੇਰਾ ਪੁੱਤ, ਆ ਜਾ।
ਤਾਰਾ ਮੇਰੀ ਅੱਖੀਆਂ ਦਾ, ਤਾਰਾ ਮੇਰੀ ਅੱਖੀਆਂ।
ਪੈਸੇ ਦੇ, ਮੈਂ ਨਸ਼ਾ ਕਰਨਾ, ਪੈਸੇ ਦੇ ਬੇਬੇ।
ਕਿੱਥੋਂ ਦੇਵਾਂ ਪੁੱਤ ਤੈਨੂੰ ਪੈਸੇ? ਜਿਹੜੇ ਹੈਗੇ ਸੀ ਸਾਰੇ ਤਾਂ ਤੂੰ ਲੈ ਗਿਆ ਨਸ਼ੇ ਵਾਸਤੇ। ਪੁੱਤ, ਤੈਨੂੰ ਇੰਨੇ ਲਾਡਾਂ ਨਾਲ ਪਾਲਿਆ ਸੀ ਮੈਂ, ਤੂੰ ਤਾਂ ਮੈਨੂੰ ਕਹਿੰਦਾ ਸੀ ਵੀ ਤੈਨੂੰ ਕੋਈ ਦੁੱਖ ਨਹੀਂ ਆਣ ਦਊਂਗਾ। ਤੈਂ ਤਾਂ ਮੇਰੀ ਸਾਰੀ ਉਮਰ ਹੀ ਦੁੱਖਾਂ ਨਾਲ ਭਰਤੀ ਮੇਰੇ ਪੁੱਤ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਸਨੀ ਪਟਿਆਲਵੀ। ਕੱਲ੍ਹ ਨੂੰ ਆ ਰਹੀ ਮੇਰੀ ਦੂਸਰੀ ਵੀਡੀਓ ਸਵੇਰੇ 10 ਵਜੇ, ਜਿਹੜੀ ਇੱਕ ਮਾਂ ਤੇ ਪੁੱਤ ਦੇ ਵਿੱਚ ਆ ਕਿ ਮਾਂ ਆਪਣੇ ਪੁੱਤ ਨੂੰ ਕਿੱਦਾਂ ਪਾਲਦੀ ਹੈ ਲਾਡਾਂ ਨਾਲ, ਉਸ ਤੋਂ ਬਾਅਦ ਵੱਡਾ ਹੋ ਕੇ ਪੁੱਤ ਮਾਂ ਨੂੰ ਧੱਕੇ ਮਾਰਦਾ ਨਸ਼ਿਆਂ ਕਰਕੇ। ਤੇ ਜ਼ਰੂਰ ਵੀਡੀਓ ਦੇਖ ਕੇ ਮੈਨੂੰ ਦੱਸਿਓ ਕਿੱਦਾਂ ਦੀ ਵੀਡੀਓ ਲੱਗੀ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। Thank you ਜੀ।